ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਬਖਸ਼ਿਸ਼ ਨਾਲ ਕਰਮ ਕਾਂਡ ਦਾ ਵਿਸ਼ਾ ਕੱਲ੍ਹ ਪੂਰਾ ਹੋ ਗਿਆ ਸੀ, ਪਰ ਉਹਦੇ ਬਾਰੇ ਜਿਹੜੀ ਇੱਕ ਖਾਸ ਗੱਲ ਆਪ ਜੀ ਨਾਲ ਸਾਂਝੀ ਕਰਨੀ ਸੀ, ਕੱਲ੍ਹ ਸਮੇਂ ਦੀ ਘਾਟ ਕਰਕੇ ਨਹੀਂ ਕੀਤੀ ਸੀ। ਅੱਜ ਉੱਥੋਂ ਸ਼ੁਰੂਆਤ ਕਰਾਂਗਾ। ਇਹਨਾਂ ਆਰੀਅਨ ਲੋਕਾਂ ਨੇ ਜਿਹੜੇ ਆਪ ਬ੍ਰਾਹਮਣ ਬਣ ਕੇ ਬੈਠੇ ਸੀ, ਇਹਨਾਂ ਨੇ ਇਹ ਜੋ ਵਰਨ ਵੰਡ ਕੀਤੀ ਇਸ ਵਾਸਤੇ ਸੀ ਕਿ ਜਿਹੜੇ ਇੱਥੇ ਦੇ ਦਰਾਵਿੜ ਲੋਕ ਨੇ ਉਹਨਾਂ ਨੂੰ ਸਦਾ ਲਈ ਆਪਣਾ ਮਾਨਸਿਕ ਗੁਲਾਮ ਬਣਾ ਕੇ ਰੱਖਿਆ ਜਾਏ ਔਰ ਉਹਨਾਂ ਦੀ ਮਾਨਸਿਕਤਾ ਦੇ ਵਿੱਚ ਭਰਮ ਜਾਲ ਵਧਾਉਣ ਦੇ ਵਾਸਤੇ ਉਹਨਾਂ ਨੇ ਬਹੁਤ ਸਾਰੇ ਕਰਮ ਕਾਂਡ ਘੜੇ। ਕਰਮ ਕਾਂਡ ਅਸੀਂ ਅੱਜ ਮਿੱਥ ਲਏ ਨੇ ਕਿ ਪੂਜਾ ਕਰਨਾ ਕਰਮ ਕਾਂਡ ਹੈ, ਜਨੇਊ ਪਾਉਣਾ ਕਰਮ ਕਾਂਡ ਹੈ, ਤੀਰਥਾਂ 'ਤੇ ਜਾਣਾ ਕਰਮ ਕਾਂਡ ਹੈ, ਵਗੈਰਾ ਵਗੈਰਾ। ਮੈਂ ਗਿਣਤੀ 'ਚ ਨਾ ਜਾਵਾਂ। ਔਰ ਉਹ ਐਸੇ ਕਰਮ ਨੇ ਜਿਹੜੇ ਵੇਖਣ ਨੂੰ ਤੇ ਲੱਗਦਾ ਵੀ ਬੜੇ ਪਵਿੱਤਰ ਕਰਮ ਨੇ, ਕਿਉਂਕਿ ਮਾਨਸਿਕਤਾ ਦੇ ਵਿੱਚ ਵਾੜ ਦਿੱਤਾ ਵੀ ਇਹ ਪਵਿੱਤਰ ਕਰਮ ਨੇ, ਲੇਕਿਨ ਉਹਨਾਂ ਦਾ ਜੀਵਨ ਨੂੰ ਕੋਈ ਲਾਭ ਨਹੀਂ, ਜੀਵਨ ਨੂੰ ਕੋਈ ਫਾਇਦਾ ਨਹੀਂ ਪਹੁੰਚਾਉਂਦੇ। ਅਸਲ ਦੇ ਵਿੱਚ ਇਹ ਸਾਰੇ ਘੜੇ ਗਏ ਸਨ ਉਹਨਾਂ ਨੂੰ ਮਾਨਸਿਕ ਤੌਰ 'ਤੇ ਸਦਾ ਲਈ ਗੁਲਾਮ ਬਣਾ ਕੇ ਰੱਖਣ ਦੇ ਵਾਸਤੇ। ਅੱਜ ਇਹਨਾਂ ਕਰਮ ਕਾਂਡਾਂ ਬਾਰੇ ਹੀ ਮੈਂ ਆਪ ਜੀ ਨਾਲ ਵਿਚਾਰ ਸਾਂਝੀ ਕਰਨੀ ਹੈ। ਅੱਜ ਸਭ ਤੋਂ ਪਹਿਲਾਂ ਪੂਜਾ ਦਾ ਵਿਸ਼ਾ ਸ਼ੁਰੂ ਕਰਨਾ ਹੈ, ਲੇਕਿਨ ਪੂਜਾ ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲੇ ਜੋ ਕਰਮ ਕਾਂਡਾਂ ਬਾਰੇ ਸਤਿਗੁਰੂ ਜੀ ਨੇ ਫਰਮਾਇਆ, ਉਹ ਆਪ ਜੀ ਨਾਲ ਦੋ ਪ੍ਰਮਾਣ ਸਾਂਝੇ ਕਰਾਂਗਾ। ਪਹਿਲਾ ਪ੍ਰਮਾਣ ਗੁਰੂ ਅਰਜਨ ਸਾਹਿਬ ਦਾ ਉਚਾਰਨ ਕੀਤਾ ਹੋਇਆ, ਜਿੱਥੇ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਨੇ, ਕਰਮ ਧਰਮ ਪਾਖੰਡ ਜੋ ਦੀਸੈ ਤਿਨ ਜਮ ਜਾਗਾਤੀ ਲੂਟੈ, ਨਿਰਬਾਨ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਹੁਣ ਇੱਥੇ ਸਤਿਗੁਰੂ ਜੀ ਕਰਮ ਕਾਂਡ ਨੂੰ ਧਰਮ ਦੇ ਨਾਂ 'ਤੇ ਕੀਤੇ ਜਾਏ ਕਰਮ, ਕਰਮ ਧਰਮ ਪਾਖੰਡ ਦੱਸ ਰਹੇ ਨੇ ਔਰ ਇਹ ਕਹਿ ਰਹੇ ਨੇ ਕਿ ਜਿਹੜਾ ਇਹ ਕਰਦਾ ਹੈ ਉਹਨੂੰ ਆਪ ਸਮਝਦਾ ਕਿ ਮੈਂ ਸ਼ਾਇਦ ਇਹ ਕਰਮ ਕਾਂਡ ਕਰਕੇ ਤੇ ਮੁਕਤ ਹੋ ਗਿਆ, ਮੇਰੇ ਸਾਰੇ ਪਾਪ ਧੁਲ ਗਏ ਨੇ, ਪਰ ਇਹ ਪਖੰਡ ਹੈ ਤੇ ਉਹਨੂੰ ਆਪਣੇ ਹਰ ਕਰਮ ਦੀ ਸਜ਼ਾ ਭੁਗਤਣੀ ਪੈਂਦੀ ਹੈ, ਤਿਨ ਜਮ ਜਗਾਤੀ ਲੂਟੈ।
ਹੁਣ ਸਤਿਗੁਰੂ ਜੀ ਸਾਡੀ ਬੇਨਤੀ ਹੈ ਕਿ ਸਾਨੂੰ ਤਾਂ ਇਹੀ ਸਮਝਾਇਆ ਗਿਆ ਵੀ ਇਹ ਕਰਮ ਕਾਂਡ ਹੀ ਸਭ ਕੁਝ ਜੀਵਨ ਦਾ ਉੱਚਾ ਕੰਮ ਹੈ, ਇਹੀ ਧਰਮ ਹੈ। ਫਿਰ ਜੇ ਇਹ ਨਹੀਂ ਕਰਨੇ ਤਾਂ ਕੀ ਕਰੀਏ? ਸਤਿਗੁਰੂ ਬਖਸ਼ਿਸ਼ ਕਰਦੇ ਸਮਝਾਉਂਦੇ ਨੇ, ਨਿਰਬਾਣ ਕੀਰਤਨ ਗਾਵੋ ਕਰਤੇ ਕਾ। ਨਿਰਬਾਣ ਕਿਸੇ ਵੀ ਇੱਛਾ ਦੇ ਬਗੈਰ ਉਸ ਅਕਾਲ ਪੁਰਖ ਦੀ ਸਿਫਤ ਸਲਾਹ ਕਰੋ। ਕੀਰਤਨ ਕੀਰਤ ਤੋਂ ਲਫ਼ਜ਼ ਤੋਂ ਬਣਿਆ, ਉਸ ਅਕਾਲ ਪੁਰਖ ਦੀ ਸਿਫਤ ਸਿਫਤ ਸਲਾਹ ਕਰਨ ਨੂੰ ਕੀਰਤ ਕਿਹਾ ਜਾਂਦਾ ਹੈ। ਕੀਰਤਨ ਜਦੋਂ ਗਾ ਕੇ ਕਰਦੇ ਹੋ ਕੀਰਤਨ ਬਣ ਜਾਂਦਾ ਹੈ। ਨਿਮਖ ਸਿਮਰਤ ਜਿਤ ਛੂਟੈ, ਉਸ ਅਕਾਲ ਪੁਰਖ ਦੀ ਸਿਫਤ ਸਲਾਹ ਐਸਾ ਕੰਮ ਹੈ ਕਿ ਥੋੜ੍ਹੀ ਦੇਰ ਲਈ ਵੀ ਤੁਸੀਂ ਕਰੋ ਤਾਂ ਵੀ ਤਾਂ ਉਹਦੇ ਨਾਲ ਹੀ ਤੁਸੀਂ ਜਿਹੜਾ ਬੰਧਨਾਂ ਤੋਂ ਮੁਕਤ ਹੋ ਜਾਂਦੇ ਹੋ। ਫੈਸਲਾ ਸਤਿਗੁਰੂ ਦਾ, ਗੁਰਬਾਣੀ ਦਾ ਫੈਸਲਾ ਹੈ। ਅੱਜ ਦਾ ਦੂਸਰਾ ਪ੍ਰਮਾਣ ਜਿਹੜਾ ਆਪ ਜੀ ਨਾਲ ਸਾਂਝਾ ਕਰਨਾ ਹੈ, ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਹੈ। ਜਿੱਥੇ ਤੀਜੇ ਨਾਨਕ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਕਰਮ ਕਾਂਡ ਬਹੁ ਕਰੈ ਆਚਾਰ, ਬਿਨ ਨਾਮੈ ਧ੍ਰਿਗ ਧ੍ਰਿਗ ਅਹੰਕਾਰ। ਬੜੇ ਕਰਮ ਕਾਂਡ ਕਰਦਾ, ਉਹਨੂੰ ਆਪਣੇ ਜੀਵਨ ਦਾ ਮਾਰਗ ਬਣਾ ਲੈਣਾ ਵੀ ਆਹ ਆਚਾਰ ਹੈ ਮੇਰਾ, ਇਹ ਕੰਮ ਕਰਨਾ ਨੇ, ਬੜਾ ਧਰਮ ਦਾ ਕੰਮ ਹੈ, ਬੜਾ ਸੁੱਚਾ ਪਵਿੱਤਰ ਕੰਮ ਹੈ। ਸਤਿਗੁਰੂ ਕਹਿੰਦੇ ਨੇ ਬਿਨ ਨਾਮੈ ਧ੍ਰਿਗ ਧ੍ਰਿਗ ਅਹੰਕਾਰ। ਅਸਲ ਕੰਮ ਕਰਨ ਵਾਲਾ ਇਹ ਹੈ ਕਿ ਉਸ ਅਕਾਲ ਪੁਰਖ ਦਾ ਸਿਮਰਨ ਕਰਨਾ ਸੀ, ਉਹਨੂੰ ਯਾਦ ਕਰਨਾ ਸੀ, ਉਹਦੇ ਬਣਾਏ ਅਟਲ ਨੇਮਾਂ ਨਾਲ ਜੁੜਨਾ ਸੀ। ਤੇ ਤੂੰ ਉਹ ਕਰਮਕਾਂਡ ਕਰ ਰਿਹਾ ਜਿਹੜੇ ਸਿਰਫ ਤੇਰੇ ਅੰਦਰ ਹੰਕਾਰ ਪੈਦਾ ਕਰਦੇ ਨੇ ਕਿ ਮੈਂ ਕਿੱਡਾ ਧਰਮੀ ਹੋ ਗਿਆ, ਹੋਰ ਕੁਝ ਨਹੀਂ, ਇਸ ਤੋਂ ਇਲਾਵਾ ਹੋਰ ਕੋਈ ਪ੍ਰਾਪਤੀ ਨਹੀਂ। ਇੱਥੇ ਇੱਕ ਹੋਰ ਬੇਨਤੀ ਕਰਾਂ, ਇਸ ਕਰਮਕਾਂਡ ਨੂੰ ਵਧਾਉਣ ਦੇ ਵਾਸਤੇ ਉਹਨਾਂ ਨੇ ਮਨੋਕਲਪਿਤ ਦੇਵੀ ਦੇਵਤੇ ਬਣਾਏ, ਉਹਨਾਂ ਦੀਆਂ ਮੂਰਤੀਆਂ ਬਣਾਤੀਆਂ ਪੱਥਰ ਦੀਆਂ, ਔਰ ਕਿਹਾ ਕਿ ਇਹ ਸਾਰੀਆਂ ਸ਼ਕਤੀਆਂ ਦੇ ਮਾਲਕ ਨੇ। ਉਹਨਾਂ ਦੇ ਡਿਪਾਰਟਮੈਂਟਸ ਵੰਡ ਦਿੱਤੀਆਂ। ਆਹ ਲਕਸ਼ਮੀ ਦੇਵੀ ਹੈ, ਇਹ ਧਨ ਦੇਣ ਵਾਲੀ ਹੈ, ਇਹਦੀ ਪੂਜਾ ਕਰੇਗਾ ਤੈਨੂੰ ਧਨ ਦੇਵੇਗੀ। ਇਹ ਇੰਦਰ ਦੇਵਤਾ ਹੈ, ਇਹ ਵਰਖਾ ਕਰਨ ਵਾਲਾ ਹੈ, ਇਹਦੀ ਪੂਜਾ ਕਰੇਗਾ ਵਰਖਾ ਹੋ ਜਾਏਗੀ। ਪਤਾ ਨਹੀਂ ਕਿੰਨੇ ਇਹੋ ਜਿਹੇ ਛੰਗਣ ਮੰਗਣ, ਕਿੰਨੇ ਦੇਵੀ ਦੇਵਤੇ ਬਣਾ ਤੇ ਆਪ ਜੀ ਜਾਣਦੇ ਹੋ ਸਾਰੇ, ਮੈਂ ਉਸ ਵਿਸਥਾਰ ਦੇ ਵਿੱਚ ਨਹੀਂ ਜਾਵਾਂਗਾ। ਔਰ ਫਿਰ ਉਹਨਾਂ ਦੀ ਪੂਜਾ ਕਰਨ ਲਾਤਾ। ਪੂਜਾ ਕਿਵੇਂ ਕੀਤੀ ਜਾਂਦੀ ਆਪ ਜੀ ਸਾਰੇ ਜਾਣਦੇ ਹੋ, ਮੈਂ ਅੱਗੇ ਲੜੀਵਾਰ ਇਹਨੂੰ ਵਿਚਾਰਾਂਗਾ ਪੂਜਾ ਕਰਨ ਦੇ ਜਿਹੜੇ ਤਰੀਕੇ ਨੇ।
ਸਤਿਗੁਰੂ ਨੇ ਸਾਨੂੰ ਬਾਣੀ ਦੇ ਵਿੱਚ ਸਮਝਾਇਆ ਅਸਲ ਦੇ ਵਿੱਚ ਪੂਜਾ ਕੀ ਕੀ ਹੈ। ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਮੈ ਪੂਜ ਨਾ ਹੋਈ। ਬਸ ਉਸ ਪਰਮੇਸ਼ਰ ਨੂੰ ਯਾਦ ਕਰੋ, ਹੀ ਸਾਰੀ ਪੂਜਾ ਹੈ। ਪਰ ਅੱਜ ਅਸੀਂ ਸਿੱਖ ਹੀ ਉਹਨਾਂ ਦੀ ਵੇਖਾ ਵੇਖੀ, ਬ੍ਰਾਹਮਣੀ ਮੱਤ ਦੀ ਵੇਖਾ ਵੇਖੀ ਪੂਜਾ ਦੇ ਪਤਾ ਨਹੀਂ ਕਿੰਨੇ ਕਰਮ ਕਰੀ ਜਾ ਰਹੇ ਹਾਂ। ਜੋ ਉਹ ਕਰਦੇ ਨੇ ਉਹ ਅਸੀਂ ਕਰੀ ਜਾ ਰਹੇ ਹਾਂ। ਅਸੀਂ ਸਿਰਫ ਥੋੜ੍ਹਾ ਜਿਹਾ ਇਮੇਜ ਬਦਲ ਲਿਆ। ਅਸੀਂ ਉਹਨਾਂ ਦੇਵੀ ਦੇਵਤਿਆਂ ਦੀ ਕਰਨ ਦੀ ਬਜਾਏ, ਹਾਲੇ ਕਿ ਉਹਦੇ ਬਾਰੇ ਵੀ ਅੱਗੇ ਆਪਾਂ ਗੱਲ ਕਰਾਂਗੇ, ਉਹ ਵੀ ਕਈ ਰੂਪ ਬਦਲ ਕੇ ਸਾਡੇ ਵਿੱਚ ਆਏ ਹੋਏ ਨੇ। ਅਸੀਂ ਫੋਟੋ ਬਣਾ ਲਈਆਂ, ਆਪਣੇ ਗੁਰੂ ਸਾਹਿਬ ਦੀਆਂ ਮੂਰਤੀਆਂ ਬਣਾ ਲਈਆਂ, ਹੋਰ ਤੇ ਹੋਰ ਗੁਰੂ ਗ੍ਰੰਥ ਸਾਹਿਬ ਜਿਨ੍ਹਾਂ ਤੋਂ ਇਲਾਹੀ ਗਿਆਨ ਪ੍ਰਾਪਤ ਕਰਕੇ ਆਪਣੇ ਜੀਵਨ ਨੂੰ ਸਫਲਾ ਕਰਨਾ ਸੀ, ਉਹਨਾਂ ਦੀ ਪੂਜਾ ਕਰਨ ਲੱਗ ਪਏ। ਅੱਜ ਇਹ ਪੂਜਾ ਦਾ ਵਿਸ਼ਾ ਹੀ ਆਪ ਜੀ ਨਾਲ ਸਾਂਝਾ ਕਰਨਾ ਸ਼ੁਰੂ ਕਰ ਰਿਹਾ ਮੈਂ। ਇਸ ਪੂਜਾ ਦੇ ਬਾਰੇ ਜੋ ਸਤਿਗੁਰੂ ਨੇ ਸਾਨੂੰ ਇੱਕ ਸੇਧ ਦਿੱਤੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ, ਉਹ ਅੱਜ ਆਪ ਜੀ ਦੇ ਧਿਆਨ 'ਚ ਲਿਆਵਾਂਗਾ ਮੈਂ, ਤਾਂ ਕਿ ਅੱਗੋਂ ਆਪਾਂ ਲੜੀਵਾਰ ਪੂਜਾ ਦਾ ਵਿਸ਼ਾ ਚਲਾ ਸਕੀਏ। ਉਹ ਕੀ ਹੈ? ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਤੀਜੇ ਨਾਨਕ ਬਖਸ਼ਿਸ਼ ਕਰਦੇ ਨੇ, ਪੂਜਾ ਕਰੈ ਪਰ ਬਿਧ ਨਹੀਂ ਜਾਣੈ, ਦੂਜੈ ਪਾਏ ਮਲ ਲਾਈ। ਪੂਜਾ ਕਰਦਾ ਆਪਣੇ ਵੱਲੋਂ, ਪੂਜਾ ਕਰੈ ਪਰ ਬਿਧ ਨਹੀਂ ਜਾਣੈ, ਪਰ ਤੈਨੂੰ ਤਰੀਕਾ ਨਹੀਂ ਪਤਾ ਕਿ ਪੂਜਾ ਕਿਵੇਂ ਕਰੀਦੀ ਹੈ। ਲੋਕਾਂ ਦੀ ਵੇਖਾ ਵੇਖੀ ਕਰੀ ਜਾਣਾ ਹੈ। ਜੁੜਨਾ ਸੀ ਇੱਕ ਅਕਾਲ ਪੁਰਖ ਨਾਲ, ਇਸ ਪੂਜਾ ਦੇ ਭਰਮ ਜਾਲ ਦੇ ਵਿੱਚ ਅਕਾਲ ਪੁਰਖ ਨਾਲੋਂ ਟੁੱਟ ਕੇ ਦੂਜੇ ਪਾਸੇ ਤੁਰ ਪਿਆ, ਹੋਰਾਂ ਦੀ ਪੂਜਾ ਕਰੀ ਜਾਣਾ, ਦੂਜੇ ਪਾਏ ਮਲ ਲਾਈ। ਮਾਇਆ ਦੇ ਪਿਆਰ ਵਿੱਚ ਫਸ ਕੇ, ਦੂਜਾ ਤਾਂ ਮਾਇਆ ਦਾ ਪਿਆਰ ਹੀ ਹੈ ਨਾ। ਮੈਂ ਕਈ ਵਾਰ ਬੇਨਤੀ ਕਰ ਚੁੱਕਾ, ਅਕਾਲ ਪੁਰਖ ਨੂੰ ਛੱਡ ਕੇ ਜੋ ਕੁਝ ਹੈ ਸਭ ਮਾਇਆ ਹੈ। ਔਰ ਉਹਨਾਂ ਦੀ ਪੂਜਾ ਕਰ ਕਰਕੇ ਮਲ ਲਾਈ, ਆਪਣੇ ਮਨ ਦੇ ਉੱਤੇ ਮੈਲ ਇਕੱਠੀ ਕਰੀ ਜਾ ਰਹੇ ਹਾਂ, ਮੈਲ ਇਕੱਤਰ ਕਰ ਰਹੇ ਹਾਂ। ਅਸੀਂ ਦੁਨੀਆ ਦੀ ਵੇਖਾ ਵੇਖੀ ਕਰ ਰਹੇ ਹਾਂ, ਉਹਨੂੰ ਸਤਿਗੁਰੂ ਨੇ ਰਿਜੈਕਟ ਕੀਤਾ ਹੈ। ਪੂਜਾ ਕਰ ਰਹੇ ਪਰ ਬਿਧ ਨਹੀਂ ਜਾਣੈ, ਤੈਨੂੰ ਜਾਚ ਨਹੀਂ ਆਉਂਦੀ, ਦੂਜੇ ਪਾਏ ਮਲ ਲਾਈ। ਅਸੀਂ ਇਸ ਵਿਸ਼ੇ ਦੇ ਵਿੱਚ ਜਿੱਥੇ ਪੂਜਾ ਜੋ ਕੁਝ ਹੋ ਰਿਹਾ ਹੈ, ਜੋ ਕੁਝ ਕੀਤਾ ਜਾ ਰਿਹਾ, ਉਹਦੇ ਬਾਰੇ ਵਿਚਾਰ ਕਰਾਂਗੇ ਤੇ ਆਪਣੇ ਸਤਿਗੁਰੂ ਕੋਲੋਂ ਜਾਚ ਸਿੱਖਾਂਗੇ ਕਿ ਪੂਜਾ ਅਸਲ 'ਚ ਕਿਵੇਂ ਹੁੰਦੀ ਹੈ, ਪੂਜਾ ਕਿਵੇਂ ਕੀਤੀ ਜਾਂਦੀ ਹੈ।
ਕਿਉਂਕਿ ਸਤਿਗੁਰੂ ਨੇ ਸਾਨੂੰ ਕਿਹਾ ਵੀ ਤੈਨੂੰ ਜਾਂਚ ਨਹੀਂ ਆਉਂਦੀ। ਜਾਂਚ ਇਸ ਕਰਕੇ ਨਹੀਂ ਆਉਂਦੀ, ਅਸੀਂ ਲੋਕਾਂ ਦੀ ਵੇਖਾ ਵੇਖੀ ਕਰ ਰਹੇ ਹਾਂ। ਅਸੀਂ ਵਿਸ਼ੇ ਦੇ ਵਿੱਚ ਸਤਿਗੁਰੂ ਕੋਲੋਂ ਸਿੱਖਾਂਗੇ ਕਿ ਪੂਜਾ ਕਿਵੇਂ ਕੀਤੀ ਜਾਂਦੀ ਹੈ। ਅੱਜ ਤੇ ਸ਼ੁਰੂਆਤ ਹੋਈ ਹੈ, ਲੜੀਵਾਰ ਵਿਸ਼ਾ ਵਿਚਾਰਾਂਗੇ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।